ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਦੋ ਘਰੇਲੂ ਆਲਟੋਆਂ ਤੇ ਇੱਕ ਲੰਡੀ ਜੀਪ ਲੈ ਕੇ ਆਇਆ। ਪੂਰੀ ਵੀਡੀਓ ਨਾਲ ਬਣੇ ਰਹੋ, ਬਿਲਕੁਲ ਜਾਇਜ਼ ਰੇਟ। ਲੋ ਜੀ ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਪੰਜਾਬ ਨੰਬਰ ਦੀ ਆਲਟੋ ਲੈ ਕੇ ਆਇਆ ਅੱਜ ਤੁਹਾਡੇ ਲਈ। ਦੋ ਹਜ਼ਾਰ ਛੇ ਮਾਡਲ ਆ, L X I ਆ, ਛੱਬੀ ਤੱਕ ਗੱਡੀ ਦੀ ਪਾਸਿੰਗ ਆ, ਸਾਰੇ ਪੇਪਰ ਗੱਡੀ ਦੇ ਪੂਰੇ ਮਿਲਣਗੇ A to Z। Engine ਗੇਅਰਾਂ the guarantee ਹੋਊਗੀ ਗੱਡੀ ਦੀ ਤੇ ਏਸੀ ਹੀਟਰ ਗੱਡੀ ਦਾ ਵਰਕਿੰਗ ਆ, ਮਤਲਬ ਕਿ ਚੱਲਦਾਗਾ। ਲੋ ਜੀ, ਇੱਕ ਵਾਰ ਵਿੱਚੋਂ ਕੰਡੀਸ਼ਨ ਚੈੱਕ ਕਰ ਲਓ ਗੱਡੀ ਦੀ, ਸਾਫ ਸੁਥਰੀ ਆ, ਮੈਟਿੰਗ ਹੋਈ ਹੋਈ ਆ, ਸੀਟ ਕਵਰ ਨਵੇਂ ਨੇ, ਮਿਊਜ਼ਿਕ ਸਿਸਟਮ ਚੱਲਦਾਗਾ ਗੱਡੀ ਦਾ। ਲਓ ਜੀ, ਇੱਕ ਵਾਰ ਫੇਰ ਦੱਸ ਦਿੰਨੇ ਆ, ਦੋ ਹਜ਼ਾਰ ਛੇ ਮਾਡਲ ਆ, ਦੋ ਹਜ਼ਾਰ ਛੱਬੀ ਤੱਕ ਪਾਸਿੰਗ ਆ, ਸਾਰੇ ਪੇਪਰ ਪੂਰੇ ਨੇ, ਪੰਜਾਬ ਨੰਬਰ ਆ, L X I ਆ ਤੇ ਗੱਡੀ ਦਾ ਰੇਟ ਆ ਜਿਹੜਾ ਬਹੁਤ ਜਾਇਜ਼ ਰਹਿਣ ਵਾਲਾ। ਫੁੱਲ ਵੀਡੀਓ ਨਾਲ ਬਣੇ ਰਹੋ। ਅਪੋਲੋ ਦੇ ਟਾਇਰ ਨੇ, ਕੰਡੀਸ਼ਨ ਸਾਫ ਸੁਥਰੀ ਆ, ਨਾਲ ਦੇ ਸ਼ੀਸ਼ੇ ਨੇ, ਸੈਂਟਰ ਲੌਕ ਦੇ ਵਿੱਚ ਇਹ ਗੱਡੀ ਆ। ਇੱਕ ਵਾਰ ਤੁਹਾਨੂੰ ਦਿਖਾ ਵੀ ਦਿੰਦੇ ਆ, ਸੈਂਟਰ ਲੌਕ ਆ ਜੀ। ਤੇ ਰੇਟ ਹੈਗਾ ਗੱਡੀ ਦਾ ਫਿਕਸ ਪਚੱਤਰ ਹਜ਼ਾਰ ਰੁਪਈਆ। ਬਾਈ ਦਾ ਕੰਟੈਕਟ ਨੰਬਰ ਥੱਲੇ ਚੱਲੀ ਜਾਂਦਾ, ਕਾਲ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ। ਸੈਂਟਰ ਲੌਕ ਆ ਜੀ, ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਆ। ਤੇ ਗੱਡੀ ਦਾ ਜਿਹੜਾ ਰੇਟ ਆ ਉਹ ਪਚੱਤਰ ਹਜ਼ਾਰ ਰੁਪਈਆ। ਅਪੋਲੋ ਦੇ ਟਾਇਰ ਨੇ, ਬਾਈ ਨੂੰ ਕਾਲ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ। ਸਟਿੱਪਣੀ ਜੈਕ ਪਾਨਾ ਨਾਲ ਮਿਲੂਗਾ। ਬਾਕੀ ਫਾਲਤੂ ਕੋਈ ਵੀ ਮੈਸੇਜ ਨਾ ਕਰੋ, ਜਿਹੜਾ ਰੇਟ ਪਾਤਾ ਉਹ ਜੈਨੂਅਨ ਰੇਟ ਹੁੰਦਾ ਵੀਰੇ ਹਰ ਇੱਕ ਵੀਡੀਓ 'ਚ। ਬਾਕੀ ਕਿਸੇ ਨੇ ਹੋਰ ਗੱਡੀ ਖਰੀਦਣੀ ਆ ਤਾਂ ਆਹ ਨੰਬਰ ਤੇ ਕਾਲ ਕਰ ਸਕਦੇ ਹੋ ਤੁਸੀਂ। ਛੇ ਮਾਡਲ, ਛੱਬੀ ਤੱਕ ਪਾਸਿੰਗ, ਸਾਰੇ ਪੇਪਰ ਪੂਰੇ, ਮਿਊਜ਼ਿਕ ਸਿਸਟਮ ਚੱਲਦਾ ਜੀ। ਲੋ ਜੀ ਮਿੱਤਰੋ, ਤੁਹਾਡੇ ਲਈ ਹਰਿਆਣਾ ਨੰਬਰ ਦੋ ਹਜ਼ਾਰ ਦਸ ਮਾਡਲ ਆਲਟੋ ਲੈ ਕੇ ਆ ਗਏ। L X I ਹੈਗੀ, ਪਾਵਰ ਸਟੀਅਰਿੰਗ ਦੇ ਵਿੱਚ ਇਹ ਗੱਡੀ ਆ, ਏਸੀ ਹੀਟਰ ਸਾਰਾ ਕੁਝ ਚੱਲਦਾ ਹੈਗਾ ਗੱਡੀ ਦਾ ਤੇ ਰੇਟ ਬਹੁਤ ਘੱਟ ਰਹਿਣ ਵਾਲਾ। ਆਲਟੋ ਦੋ ਹਜ਼ਾਰ ਦਸ L X I model ਤੇ ਟਾਇਰ ਹੈਗੇ ਨੇ ਗੱਡੀ ਦੇ ਐਮ ਆਰ ਐਫ ਦੇ, ਐਮ ਆਰ ਐਫ ਦੇ ਟਾਇਰ ਲੱਗੇ ਹੋਏ ਨੇ। ਟਾਇਰਾਂ ਦੀ ਕੰਡੀਸ਼ਨ ਪੂਰੀ ਬਹੁਤ ਵਧੀਆ ਪਈ ਆ। ਤੇ ਉਸ ਤੋਂ ਬਾਅਦ ਤੁਹਾਨੂੰ ਇੱਕ ਵਾਰ ਵਿੱਚੋਂ ਡੈਸ਼ਬੋਰਡ ਦੀ ਕੰਡੀਸ਼ਨ ਦਿਖਾ ਦਿੰਦੇ ਆ। ਪੂਰੀ ਸਾਫ ਸੁਥਰੀ ਕੰਡੀਸ਼ਨ ਦਾ ਜਿਹੜਾ ਡੈਸ਼ਬੋਰਡ ਤੇ ਅੰਦਰੋਂ ਗੱਡੀ ਪਈ ਹੈਗੀ। ਤੇ ਇੱਕ ਵਾਰ ਤੁਹਾਡੀ ਸ਼ੀਸ਼ਿਆਂ ਵੱਲ ਝਾਤੀ ਮਰਵਾ ਦਿੰਦੇ ਆ। ਦਸ ਮਾਡਲ ਦੇ ਸ਼ੀਸ਼ੇ ਗੱਡੀ ਦੇ ਨਾਲ ਦੇ ਨੇ ਤੇ ਕਿਤੋਂ ਗਲੀ ਸੜੀ ਨਹੀਂ ਹੈਗੀ ਗੱਡੀ ਦੀ, ਪੂਰੀ ਜ਼ਿੰਮੇਵਾਰੀ ਆ। ਦੋ ਹਜ਼ਾਰ ਦਸ ਮਾਡਲ ਆ ਜੀ, ਹਰਿਆਣਾ ਨੰਬਰ ਆ। ਕੰਡੀਸ਼ਨ ਗੱਡੀ ਦੀ ਸਾਫ ਸੁਥਰੀ ਪਈ ਆ, ਸ਼ੀਸ਼ੇ ਗੱਡੀ ਦੇ ਨਾਲ ਦੇ ਹੋਣਗੇ। ਤੇ ਰੇਟ ਦੀ ਗੱਲ ਕਰੀਏ, ਰੇਟ ਗੱਡੀ ਦਾ ਰੱਖਿਆ ਹੋਇਆਗਾ ਪਚੱਤਰ ਹਜ਼ਾਰ ਰੁਪਈਆ।
ਲਓ ਜੀ, ਵੀਡੀਓ ਸ਼ੇਅਰ ਕਰਕੇ ਆਊ ਜੇ ਕੋਈ, ਉਹਦਾ ਮਾਣ ਤਾਨ ਕੀਤਾ ਜਾਊਗਾ। ਤੇ ਕੰਟੈਕਟ ਨੰਬਰ ਹੈਗਾ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਕਾਲ ਕਰਕੇ ਕੰਟੈਕਟ ਨੰਬਰ ਤੇ ਗੱਡੀ ਖਰੀਦ ਸਕਦੇ ਹੋ, ਬਾਈ ਨੂੰ ਕਾਲ ਕਰ ਸਕਦੇ ਹੋ। ਬਰਨਾਲੇ ਜ਼ਿਲ੍ਹੇ ਦੇ ਵਿੱਚ ਇਹ ਗੱਡੀ ਖੜੀ ਆ। ਇੱਕ ਵਾਰ ਤੁਹਾਨੂੰ ਇੰਜਨ ਦੀ ਕੰਡੀਸ਼ਨ ਦਿਖਾ ਦਿੰਦੇ ਆ। ਇੰਜਨ ਗੇਅਰਾਂ ਦੀ ਜਿਹੜੀ ਗੱਡੀ ਦੀ ਗਾਰੰਟੀ ਹੋਊਗੀ, ਇੰਜਨ ਗੇਅਰਾਂ ਦੀ ਸਾਫ਼ ਸੁਥਰੀ ਗੱਡੀ ਹੋਊ। ਇੱਕ ਵਾਰ ਤੁਹਾਨੂੰ ਇੰਜਨ ਦੀ ਕੰਡੀਸ਼ਨ ਦਿਖਾ ਦਿੰਦੇ ਆ ਗੱਡੀ ਦੇ ਦੀ ਵੀ ਕਿਵੇਂ ਦਾ ਇੰਜਨ। ਲਓ ਜੀ, ਇੰਜਨ ਦੀ ਕੰਡੀਸ਼ਨ, ਪੂਰਾ ਸੁੱਕਾ ਇੰਜਨ ਪਿਆ, ਸਾਫ਼ ਸੁਥਰਾ। ਤੇ ਬਾਈ ਨੂੰ ਕਾਲ ਕਰਕੇ ਤੁਸੀਂ ਇਹ ਗੱਡੀ ਦੋ ਹਜ਼ਾਰ ਦਸ ਮਾਡਲ ਆਲਟੋ L X I ਨਾਲ ਦੇ ਸ਼ੀਸ਼ੇ ਖਰੀਦ ਸਕਦੇ ਹੋਗੇ। ਤੇ ਬੈਕ ਸਾਈਡ ਤੋਂ ਦੇਖ ਸਕਦੇ ਹੋ, ਮਿਊਜ਼ਿਕ ਸਿਸਟਮ ਗੱਡੀ ਦਾ ਚੱਲਦਾ ਗਾ, ਕੋਈ ਕਮੀ ਪੇਸ਼ੀ ਨਹੀਂ ਗੱਡੀ ਦੇ ਵਿੱਚ। ਟਾਇਰ ਐਮ ਆਰ ਐਫ ਦੇ ਨੇ। ਲਓ ਜੀ, ਟਾਇਰਾਂ ਦੀ ਕੰਡੀਸ਼ਨ ਇੱਕ ਵਾਰ ਤੁਸੀਂ ਦੇਖ ਸਕਦੇ ਹੋ ਤੇ ਬਾਈ ਨੂੰ ਕਾਲ ਕਰਕੇ ਤੁਸੀਂ ਇਹ ਗੱਡੀ ਖਰੀਦ ਸਕਦੇ ਹੋ। ਲਓ ਜੀ, ਦੋ ਆਲਟੋਆਂ ਦੇ ਨਾਲ ਨਾਲ ਇੱਕ ਆ ਲੰਡੀ ਜੀਪ ਲੈ ਕੇ ਆਇਆ ਤੇ ਲੰਡੀ ਜੀਪ ਵੀ ਪਾਸਿੰਗ ਵਾਲੀ ਹੈ ਜੀ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ। ਇੱਕ ਵਾਰ ਜੀਪ ਦੀ ਕੰਡੀਸ਼ਨ ਚੈੱਕ ਕਰ ਲਓ, ਇੰਜਨ ਦੀ ਕੰਡੀਸ਼ਨ ਵੀ ਤੁਹਾਨੂੰ ਦਿਖਾ ਦਿੰਦੇ ਆ। ਪਚਾਸੀ ਮਾਡਲ ਆ ਜੀ ਇਹ ਤੇ ਬਲੈਰੋ ਦਾ ਇਹਦੇ ਵਿੱਚ ਇੰਜਨ ਆ ਟਰਬੋ ਵਾਲਾ। ਕੰਡੀਸ਼ਨ ਸਾਫ ਸੁਥਰੀ ਆ, ਹਾਰਨ, ਮਿਊਜ਼ਿਕ ਸਿਸਟਮ ਸਾਰਾ ਕੁਝ ਚੱਲਦਾ। ਤੇ ਜਿਹੜੇ ਟਾਇਰ ਨੇ, ਬਾਹਠ ਹਜ਼ਾਰ ਦੇ ਚਾਰੇ ਟਾਇਰ ਲੱਗੇ ਹੋਏ ਨੇ ਗੱਡੀ ਨੂੰ, ਟਾਇਰ ਬਿਲਕੁਲ ਨਵੇਂ ਪਏ ਨੇ, ਕੰਡੀਸ਼ਨ ਦੇਖ ਸਕਦੇ ਹੋ। ਬਿੱਲੀ ਜੀਪ ਆ ਜੀ ਇਹ, ਬਲੈਰੋ ਦਾ ਇਹਦੇ ਵਿੱਚ ਇੰਜਨ ਆ ਤੇ ਮਿਊਜ਼ਿਕ ਸਿਸਟਮ ਵਗੈਰਾ ਸਾਰਾ ਵਰਕਿੰਗ 'ਚ ਆ। ਕੰਡੀਸ਼ਨ ਦੇਖ ਸਕਦੇ ਹੋ ਜੀਪ ਦੀ ਤੁਸੀਂ। ਤੇ ਬਾਈ ਦਾ ਜਿਹੜਾ ਨੰਬਰ ਆ ਉਹ ਸਕਰੀਨ ਤੇ ਚੱਲੀ ਜਾਂਦਾ, ਇਹ ਨੰਬਰ ਤੇ ਕਾਲ ਕਰਕੇ ਬਿੱਲੀ ਜੀਪ ਘਰੇਲੂ ਘਰੇ ਖੜੀ ਤੁਸੀਂ ਖਰੀਦ ਸਕਦੇ ਹੋ। ਤੇ ਰੇਟ ਰੱਖਿਆ ਹੋਇਆ ਜੀਪ ਦਾ ਦੋ ਲੱਖ ਤੇ ਤੀਹ ਹਜ਼ਾਰ ਰੁਪਈਆ। ਚੈੱਕ ਕਰ ਸਕਦੇ ਹੋ ਜੀਪ ਦੀ ਕੰਡੀਸ਼ਨ, ਮਿਊਜ਼ਿਕ ਸਿਸਟਮ ਵਗੈਰਾ ਵਰਕਿੰਗ ਆ, ਸਾਰੀ ਜੀਪ ਓਕੇ ਆ, ਕਿਤੋਂ ਗਲੀ ਸੜੀ ਨਹੀਂ ਹੈਗੀ, ਟਾਇਰ ਬਿਲਕੁਲ ਨਵੇਂ ਨੇ। ਬਿੱਲੀ ਜੀਪ ਆ ਜੀ, ਪਚਾਸੀ ਮਾਡਲ, ਪਾਸਿੰਗ ਪਈ ਆ ਦੋ ਹਜ਼ਾਰ ਪੱਚੀ ਤੱਕ ਜੀਪ ਦੀ। ਲਓ ਜੀ, ਸਾਫ ਸੁਥਰੀ ਸੋਹਣੀ ਕੰਡੀਸ਼ਨ ਦੀ ਜੀਪ ਆ, ਘਰੇਲੂ ਜੀਪ। ਬਾਈ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਕਾਲ ਕਰਕੇ ਤੁਸੀਂ ਜੀਪ ਖਰੀਦ ਸਕਦੇ ਹੋ। ਵੱਡੇ ਟਾਇਰਾਂ ਵਾਲੀ ਜੀਪ ਆ ਜੀ, ਬਿੱਲੀ ਜੀਪ, ਸਰਕਾਰੀ ਨੰਬਰ ਪਲੇਟਾਂ ਨੇ। ਬਾਈ ਦਾ ਜਿਹੜਾ ਫੋਨ ਨੰਬਰ ਉਹ ਸਕਰੀਨ ਤੇ ਚੱਲੀ ਜਾਂਦਾ, ਕਾਲ ਕਰਕੇ ਤੁਸੀਂ ਜੀਪ ਖਰੀਦ ਸਕਦੇ ਹੋ।